ਸਰ, ਯੂਨਾਈਟਿਡ ਸਿੱਖ ਮਿਸ਼ਨ ਵੱਲੋਂ ਅੱਜ ਆਈ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਾਮਦਾਸ ਲੰਗਰ ਸਥਾਨ ਵੱਲੋਂ ਬਹੁਤ ਲੰਬੇ ਸਮੇਂ ਤੋਂ ਜੋ ਇੱਕ ਅਦੁੱਤੀ ਸੇਵਾ ਕੀਤੀ ਜਾ ਰਹੀ ਹੈ, ਅਸੀਂ ਸਾਰੇ ਉਹਦੇ ਤੋਂ ਭਲੀ ਭਾਂਤੀ ਜਾਣੂ ਹਾਂ। ਪਿਛਲੇ ਸਾਲ ਜਦੋਂ ਸਾਲਾਨਾ ਸਮਾਗਮ ਦੇ ਦੌਰਾਨ ਬਾਬਾ ਜੀ ਦੇ ਨਾਲ ਮੇਰੀ ਮੁਲਾਕਾਤ ਹੋਈ ਸੀ, ਮੈਂ ਉਸ ਬਹੁਤ ਹੀ ਪ੍ਰਭਾਵੀ ਸ਼ਖਸੀਅਤ ਤੋਂ ਮੁਤਾਸਰ ਹੋਇਆ ਸੀ। ਉਹਨਾਂ ਨੇ ਮੈਨੂੰ, ਕਿਉਂਕਿ ਮੇਰੀ ਇੱਥੇ ਟੈਨਿਓਰ ਥੋੜੀ 6-7 ਮਹੀਨੇ ਤੋਂ ਹੀ ਹੈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਨਾ, ਗੁਰੂ ਨਗਰੀ ਤੋਂ, ਤੇ ਜੋ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਉਹਨਾਂ ਨੂੰ ਪ੍ਰੇਰਨਾ ਹੀ ਬੇਸਿਕਲੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਮਿਲੀ ਸੀ ਇਹ ਸਾਰੇ ਉਪਰਾਲਾ ਕਰਨ ਦੀ। ਔਰ ਜੋ ਲੰਗਰ ਦੀ ਸੇਵਾ, ਕਈ ਵਾਰੀ ਮੈਂ ਚੰਡੀਗੜ੍ਹ ਮੀਟਿੰਗਾਂ ਤੇ ਜਾਂਦਾ ਸੀ, ਹਾਈ ਕੋਰਟ ਜਾਂਦਾ ਸੀ, ਤੇ ਪੁਰ ਹੀਰਾਂ ਦੀ ਗੱਡੀ ਲੰਗਰ ਸਥਾਨ ਦੀ ਪੀਜੀਆਈ ਦੇ ਬਾਹਰ ਲੱਗੀ ਹੁੰਦੀ ਸੀ, ਤੇ ਮੈਂ ਸੋਚਦਾ ਸੀ ਕਿ ਇਹ ਕਿਹੜੀ ਜਗ੍ਹਾ ਹੈ, ਕਿੱਥੋਂ ਆਉਂਦੇ ਆ ਜਿਹੜੀ ਸਵੇਰੇ ਸਵੇਰੇ ਆ ਕੇ ਸੇਵਾ ਕਰਦੇ ਆ ਲੋਕਾਂ ਦੀ। ਔਰ ਇੱਥੇ ਆ ਕੇ ਜਦੋਂ ਮੈਨੂੰ ਇਹ ਪਤਾ ਲੱਗਾ ਤੇ ਮੇਰੇ ਮਨ ਨੂੰ ਬਹੁਤ ਇੱਕ ਸਕੂਨ ਮਿਲਿਆ, ਇੱਕ ਸੰਤੁਸ਼ਟੀ ਵੀ ਮਿਲੀ ਔਰ ਇੱਕ ਮੇਰੇ ਮਨ 'ਚ ਸ਼ਲਾਘਾ ਦਾ ਭਾਵ ਵੀ ਪੈਦਾ ਹੋਇਆ। ਉਸੇ ਲੜੀ ਦੇ ਵਿੱਚ, ਉਸੇ ਸਿਲਸਿਲੇ ਦੇ ਵਿੱਚ ਅੱਜ ਇਹਨਾਂ ਨੇ ਜੋ ਇੱਕ ਬਹੁਤ ਹੀ ਮਹਾਨ ਉਪਰਾਲਾ ਕੀਤਾ ਹੈ ਅੱਖਾਂ ਦੀ ਚੈਕਿੰਗ ਦਾ, ਜੋ ਮੈਨੂੰ ਦੱਸਿਆ ਗਿਆ ਕਿ ਇੱਥੇ ਚੈਕਿੰਗ ਕੀਤੀ ਜਾਏਗੀ ਔਰ ਸਰਜੀਕਲ ਇੰਟਰਵੈਂਸ਼ਨ ਸ਼ਾਇਦ ਜਲੰਧਰ ਕਰਵਾਈ ਜਾਏਗੀ। ਸੋ ਮੈਡੀਕਲ ਇਲਾਜ, ਮੈਂ ਤੇ ਹਮੇਸ਼ਾ ਕਿਹਾ ਵਾ ਕਿ ਇੱਕ ਸਿੱਖਿਆ ਤੇ ਦੂਸਰਾ ਮੈਡੀਕਲ ਸਹੂਲਤਾਂ, ਇਸ ਦੇਸ਼ ਨੂੰ ਸਭ ਤੋਂ ਜ਼ਿਆਦਾ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ ਔਰ ਇਹੀ ਚੀਜ਼ਾਂ ਕਿਸੇ ਨਾ ਕਿਸੇ ਵਜ੍ਹਾ ਕਰਕੇ ਸਭ ਤੋਂ ਜ਼ਿਆਦਾ ਮਹਿੰਗੀਆਂ ਨੇ। ਔਰ ਅੱਜ ਜੋ ਹੈ ਮੈਡੀਕਲ ਸਹਾਇਤਾ, ਖਾਸ ਕਰਕੇ ਨੇਤਰਾਂ ਦੇ ਸੰਬੰਧ ਦੇ ਵਿੱਚ ਜੋ ਸ਼੍ਰੀ ਗੁਰੂ ਰਾਮਦਾਸ ਲੰਗਰ ਸਥਾਨ ਵੱਲੋਂ ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਅਸੀਂ ਇਹਦੀ ਬਹੁਤ ਪ੍ਰਸ਼ੰਸਾ ਕਰਨੇ ਆ ਔਰ ਜੋ ਵੀ ਪ੍ਰਸ਼ਾਸਨ ਵੱਲੋਂ ਮਦਦ ਹੋਏਗੀ, ਵੈਸੇ ਤੇ ਇਹੀ ਸਾਡੀ ਬਹੁਤ ਪ੍ਰਸ਼ਾਸਨ ਦੀ ਮਦਦ ਕਰਦੇ ਰਹੇ ਹੈ। ਕਰੋਨਾ ਦੇ ਵਿੱਚ ਮੈਨੂੰ ਜੋ ਦੱਸਿਆ ਗਿਆ, ਜੋ ਸੇਵਾ ਇਹਨਾਂ ਨੇ hoshiarpur ਵਾਸੀਆਂ ਦੀ ਪ੍ਰਸ਼ਾਸਨ ਦੇ ਵੱਲੋਂ ਕੀਤੀ, ਪ੍ਰਸ਼ਾਸਨ ਦੇ ਅੰਗ ਬਣ ਕੇ ਕੀਤੀ, ਉਹਦਾ ਕੋਈ ਮੁਕਾਬਲਾ ਨਹੀਂ ਹੈ, ਕੋਈ ਉਹਦਾ ਸਾਨੀ ਨਹੀਂ ਹੈ। ਔਰ ਅੱਜ ਇਹ ਨੇਤਰਾਂ ਦੇ ਇਲਾਜ ਦੇ ਸੰਬੰਧ ਦੇ ਵਿੱਚ ਜੋ ਇਹ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ, ਮੈਂ ਦੇਖ ਰਿਹਾ ਕਿ ਬਾਹਰ ਜਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ ਹੈ, ਜੋ hoshiarpur ਵਾਸੀਆਂ ਨੂੰ, ਹੋ ਸਕਦਾ ਆਸ-ਪਾਸ ਦੇ ਇਲਾਕਿਆਂ ਤੋਂ ਵੀ ਲੋਕ ਇੱਥੇ ਆ ਰਹੇ ਨੇ ਔਰ ਇਸ ਸਹੂਲਤ ਦਾ, ਇਸ ਉਪਰਾਲੇ ਦਾ ਫਾਇਦਾ ਉਠਾ ਰਹੇ ਨੇ। ਸੋ ਇਹ ਬਹੁਤ ਹੀ ਸੁਭਾਗ ਦਾ ਦਿਨ ਹੈ ਔਰ ਮੇਰੇ ਲਈ ਇਹਦੇ ਵਿੱਚ ਸ਼ਮੂਲੀਅਤ ਕਰਨਾ, ਮੈਂ ਬਾਬਾ ਜੀ ਦਾ, ਮੁੱਖ ਸੇਵਾਦਾਰ ਜੀ ਦਾ, ਬਰਾੜ ਸਾਹਿਬ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਮੈਂ ਇਹਦਾ ਹਿੱਸਾ ਬਣ ਸਕਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਯੂਨਾਈਟਿਡ ਸਿੱਖ ਮਿਸ਼ਨ USA ਵੱਲੋਂ ਅੱਜ ਅੱਖਾਂ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਕੈਂਪ ਲੱਗਿਆ ਜੀ, ਇਹ ਅੱਗੇ ਵੀ ਲੱਗਦੇ ਆ ਹਰ ਸਾਲ, ਅੱਗੇ ਦੋ ਲੱਗਦੇ ਆ। ਇਸ ਟਾਈਮ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦੇ ਸਹਿਯੋਗ ਨਾਲ ਤੇ ਸਿੱਖ ਯੂਨਾਈਟਿਡ ਮਿਸ਼ਨ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਾਲ ਦੇ ਵਿੱਚ 3 ਕੈਂਪ ਅਸੀਂ ਕਰਤੇ ਆ ਤੇ 3 ਕੈਂਪ ਲੱਗਿਆ ਕਰਨਗੇ। ਇਹਦੇ ਵਿੱਚ ਜਿਹੜੇ ਲੋੜਵੰਦ ਨੇ, ਕੋਈ ਵੀ ਹੋਵੇ, ਸਾਰੇ ਆ ਕੇ ਜਿਹਨੂੰ ਲੋੜ ਆ ਵੀ ਅੱਖਾਂ ਚੈੱਕਅਪ ਕਰਾਉਣੇ, ਲੈਂਸ ਪਾਉਣੇ ਆ, ਕਿਸੇ ਦੇ ਨਾਲ ਕੋਈ ਮਨਾਹੀ ਨਹੀਂ ਹੈ, ਖੁੱਲ੍ਹਾ ਸੱਦਾ ਹੈ। ਤੇ ਇਹ ਅੱਜ ਜਿਹੜੀਆਂ ਸੰਗਤਾਂ ਇਹਦਾ ਬਹੁਤ ਵੱਡਾ ਲਾਹਾ ਲੈ ਰਹੀਆਂ ਜੀ।
ਜਿਹੜਾ ਅੱਖਾਂ ਦਾ ਕੈਂਪ ਹੈ, ਇਹਦੇ ਵਿੱਚ ਕਿਹੜੀ ਕਿਹੜੀ ਬਿਮਾਰੀ ਅੱਖਾਂ ਦੀ ਦੇਖ ਰਹੇ ਹੈਗੇ?
ਇਹ ਸਾਰੀਆਂ ਹੀ ਜੋ ਵੀ ਅੱਖਾਂ ਦੇ ਮੁਤਾਬਕ ਜੋ ਵੀ ਚੈੱਕਅਪ ਆ, ਸਾਰਾ ਪੂਰਾ ਅੱਖਾਂ ਦਾ ਹੁੰਦਾ, ਟ੍ਰੀਟਮੈਂਟ ਸਾਰਾ ਜੀ। ਜਿਵੇਂ ਆਪਣਾ ਹੋ ਗਿਆ, ਲੈਂਜ ਵੀ ਪੈਣਗੇ, ਮੇਨ ਤਾਂ ਲੈਂਜ ਦਾ ਹੁੰਦਾ, ਆਪਰੇਸ਼ਨ ਦਾ, ਮੋਤੀਆ ਜਾਂ ਉਹ ਸਾਰੇ ਕਰਨਗੇ ਜੀ।
ਕੀ ਲੋੜਵੰਦਾਂ ਨੂੰ ਐਨਕਾਂ ਵੀ ਦਿੱਤੀਆਂ ਜਾ ਰਹੀਆਂ?
ਹਾਂਜੀ ਹਾਂਜੀ, ਐਨਕਾਂ, ਦਵਾਈਆਂ ਸਭ ਕੁਝ ਦਿੱਤਾ ਜਾ ਰਿਹਾ ਜੀ। ਤੇ ਇੱਕ ਆਪ ਜੀ ਨੂੰ ਹੋਰ ਵੀ ਇੱਕ ਜਾਣਕਾਰੀ ਦੇ ਦਈਏ, ਬਹੁਤ ਖੁਸ਼ੀ ਦੀ ਗੱਲ ਹੈ, ਮਹਾਰਾਜ ਪ੍ਰਮਾਤਮਾ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਇਸ ਸਥਾਨ ਤੇ ਕਲੀਨਿਕ ਇੱਕ ਖੁੱਲ੍ਹ ਰਿਹਾ ਇਸੇ ਹਫਤੇ, ਆਉਣ ਵਾਲੇ ਹਫਤੇ ਦੇ ਵਿੱਚ ਵਿੱਚ, ਜਿਹਦੇ ਵਿੱਚ ਇੱਕ ਮੈਡਮ ਜਿਹੜੀ ਆਪਣੀ ਹੁੰਦੀ ਨਰਸ ਤੇ ਐਸਐਮ ਡਾਕਟਰ ਸਾਹਿਬ, ਜੋ ਕਿ ਪਹਿਲਾਂ ਆਪਣੇ hoshiarpur ਤੋਂ ਰਿਟਾਇਰਮੈਂਟ ਹੋਏ ਨੇ, ਡਾਕਟਰ ਲਖਵੀਰ ਸਿੰਘ, ਉਹ ਇੱਥੇ ਸੇਵਾ ਨਿਭਾ ਰਹੇ ਨੇ। ਫ੍ਰੀ ਦਵਾਈ ਸਾਰਾ ਕੁਝ, ਮਤਲਬ ਇੱਥੇ ਦਵਾਈ ਵੀ ਮਿਲੂਗੀ ਤੇ ਡਾਕਟਰ ਵੱਲੋਂ ਫ੍ਰੀ ਚੈੱਕਅਪ ਕੀਤਾ ਜਾਊਗਾ ਤੇ ਜੋ ਵੀ ਸਹੂਲਤਾਂ ਜਾਂ ਦਵਾਈਆਂ ਉਹ ਇੱਥੋਂ ਦਿੱਤੀਆਂ ਜਾਣਗੀਆਂ। ਇਹ ਅਗਲੇ ਹਫਤੇ ਦੇ ਵਿੱਚ ਵਿੱਚ ਇਹ ਜਿਹੜਾ ਕਿ ਕਲੀਨਿਕ ਦਾ ਇੱਕ ਸੈਂਟਰ ਇੱਥੇ ਖੁੱਲ੍ਹ ਰਿਹਾ। ਪਹਿਲਾ ਸੈਂਟਰ ਖੁੱਲ੍ਹ ਰਹੇ ਆ, ਅਗਲੇ ਸੈਂਟਰ ਮਹਾਰਾਜ ਕਿਰਪਾ ਕਰੇ ਵੀ ਹੋਰ ਵੀ 50 50, 20 25 25 ਪਿੰਡਾਂ ਦੇ ਵਿੱਚ ਧੰਨ ਗੁਰੂ ਰਾਮਦਾਸ ਲੰਗਰ ਵੱਲੋਂ ਖੋਲ੍ਹਣੇ ਜਾ ਰਹੇ ਆ, ਮਹਾਰਾਜ ਕਿਰਪਾ ਕਰਨ। ਤੇ ਜਿਹੜਾ ਕਿ ਲਗਭਗ ਜਿਹੜੀਆਂ ਲੰਗਰਾਂ ਦੀਆਂ ਸੇਵਾਵਾਂ ਪੂਰੀਆਂ ਚੱਲ ਰਹੀਆਂ ਨੇ, ਜਿਵੇਂ ਕਿ ਮਾਲਵਾ, ਮਾਝਾ, ਦੁਆਬਾ। ਇੱਕ ਰਸੋਈ ਸਾਡੀ ਲੰਗਰ ਸੇਵਾ ਜਿਹੜਾ ਹੈਗਾ ਮਾਲਵੇ ਦੇ ਵਿੱਚ ਮੁਕਤਸਰ ਸਾਹਿਬ ਪਿੰਡ ਮਧੀਰ, ਤੇ ਪਹਿਲਾ ਇਹ ਸਥਾਨ ਆ ਜਿਹੜਾ ਪੁਰ ਹੀਰਾਂ ਵਾਲਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬ੍ਰਾਂਚਾਂ ਖੋਲ੍ਹੀਆਂ ਜਾ ਰਹੀਆਂ, ਇੱਕ ਦੁਆਬੇ ਦੇ ਵਿੱਚ ਖੋਲ੍ਹਾਂਗੇ ਵੱਡੀ ਬ੍ਰਾਂਚ, ਮੇਨ ਰੋਡ ਦੇ ਉੱਤੇ ਚੱਲ ਰਿਹਾ ਜਾਂ ਜੀਰਕਪੁਰ ਏਰੀਏ ਦੇ ਵਿੱਚ ਵੀ, ਜਿੱਥੋਂ ਵੱਧ ਤੋਂ ਵੱਧ ਲੋੜਵੰਦਾਂ ਦੀ ਸੇਵਾ ਕੀਤੀ ਜਾਵੇ। ਤੇ ਇਹੀ ਮਹਾਰਾਜ ਅੱਗੇ ਅਰਦਾਸ ਕਰਦੇ, ਸੰਗਤਾਂ ਨੂੰ ਕਹਿੰਦੇ ਆ, ਉਹਨਾਂ ਨੂੰ ਅਪੀਲ ਕਰਦੇ ਆ ਵੀ ਆਪ ਜੀ ਅਰਦਾਸ ਕਰੋ ਤੇ ਸਹਿਯੋਗ ਕਰੋ ਵੀ ਆਪਾਂ ਵੱਧ ਤੋਂ ਵੱਧ ਲੋੜਵੰਦਾਂ ਦੀ ਸੇਵਾ ਕਰ ਸਕੀਏ।